ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਦੀ ਵੀਡੀਓ ਵਾਇਰਲ ਹੋ ਰਹੀ ਹੈ। ਦਰਅਸਲ ਪੰਜਾਬ ਪੁਲਿਸ ਦੇ ਮਾੜੇ ਕੰਮਾਂ ਦੀ ਵੀਡੀਓ ਤਾਂ ਅਕਸਰ ਲੋਕ ਵਾਇਰਲ ਕਰ ਦਿੰਦੇ ਨੇ, ਪਰ ਹੁਣ ਇੱਕ ਪੁਲਿਸ ਮੁਲਾਜ਼ਮ ਵੱਲੋਂ ਇੱਕ ਅਜਿਹਾ ਕੰਮ ਕੀਤਾ ਗਿਆ ਜਿਸ ਨੂੰ ਦੇਖ ਕੇ ਹਰ ਕੋਈ ਪੰਜਾਬ ਪੁਲਿਸ ਦੀ ਸਿਫਤ ਕਰ ਰਿਹਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਗੰਜ ਸਾਹਿਬ ਲੋਕ ਆਪਣੇ ਪਰਿਵਾਰਾਂ ਦੇ ਨਾਲ ਚੁਪਹਿਰਾ ਕੱਟਣ ਵਾਸਤੇ ਪਹੁੰਚਦੇ ਨੇ, ਪਰ ਉੱਥੇ ਇੱਕ ਬਜ਼ੁਰਗ ਮਾਤਾ ਸੀ ਜਿਸ ਦੀ ਉਮਰ ਸੱਠ ਤੋਂ ਸੱਤਰ ਸਾਲ ਸੀ। ਉਹ ਵੀ ਚੁਪਹਿਰਾ ਕੱਟਣ ਵਾਸਤੇ ਪਹੁੰਚਦੇ ਨੇ, ਪਰ ਉਹਨਾਂ ਕੋਲੋਂ ਤੁਰਿਆ ਨਹੀਂ ਸੀ ਜਾ ਰਿਹਾ। ਫਿਰ ਤੁਸੀਂ ਦੇਖੋ ਕਿ ਪੰਜਾਬ ਪੁਲਿਸ ਦੇ ਇਸ ਮੁਲਾਜ਼ਮ ਨੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਫੜ ਕੇ ਬੜੇ ਅਦਬ ਸਤਿਕਾਰ ਦੇ ਨਾਲ ਰਿਕਸ਼ੇ ਦੇ ਉੱਪਰ ਬਿਠਾਇਆ ਤੇ ਖੁਦ ਉਸ ਦੇ ਪੈਸੇ ਵੀ ਦਿੱਤੇ। ਪੰਜਾਬ ਪੁਲਿਸ ਦੀ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕ ਪੰਜਾਬ ਪੁਲਿਸ ਦੀ ਸਿਫਤ ਕਰ ਰਹੇ ਨੇ। ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਦੀ ਵੀਡੀਓ ਵਾਇਰਲ ਹੋ ਰਹੀ ਹੈ। ਦਰਅਸਲ ਪੰਜਾਬ ਪੁਲਿਸ ਦੇ ਮਾੜੇ ਕੰਮਾਂ ਦੀ ਵੀਡੀਓ ਤਾਂ ਅਕਸਰ ਲੋਕ ਵਾਇਰਲ ਕਰ ਦਿੰਦੇ ਨੇ, ਪਰ ਹੁਣ ਇੱਕ ਪੁਲਿਸ ਮੁਲਾਜ਼ਮ ਵੱਲੋਂ ਇੱਕ ਅਜਿਹਾ ਕੰਮ ਕੀਤਾ ਗਿਆ ਜਿਸ ਨੂੰ ਦੇਖ ਕੇ ਹਰ ਕੋਈ ਪੰਜਾਬ ਪੁਲਿਸ ਦੀ ਸਿਫਤ ਕਰ ਰਿਹਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਗੰਜ ਸਾਹਿਬ ਲੋਕ ਆਪਣੇ ਪਰਿਵਾਰਾਂ ਦੇ ਨਾਲ ਚੁਪਹਿਰਾ ਕੱਟਣ ਵਾਸਤੇ ਪਹੁੰਚਦੇ ਨੇ, ਪਰ ਉੱਥੇ ਇੱਕ ਬਜ਼ੁਰਗ ਮਾਤਾ ਸੀ ਜਿਸ ਦੀ ਉਮਰ ਸੱਠ ਤੋਂ ਸੱਤਰ ਸਾਲ ਸੀ। ਉਹ ਵੀ ਚੁਪਹਿਰਾ ਕੱਟਣ ਵਾਸਤੇ ਪਹੁੰਚਦੇ ਨੇ, ਪਰ ਉਹਨਾਂ ਕੋਲੋਂ ਤੁਰਿਆ ਨਹੀਂ ਸੀ ਜਾ ਰਿਹਾ। ਫਿਰ ਤੁਸੀਂ ਦੇਖੋ ਕਿ ਪੰਜਾਬ ਪੁਲਿਸ ਦੇ ਇਸ ਮੁਲਾਜ਼ਮ ਨੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਫੜ ਕੇ ਬੜੇ ਅਦਬ ਸਤਿਕਾਰ ਦੇ ਨਾਲ ਰਿਕਸ਼ੇ ਦੇ ਉੱਪਰ ਬਿਠਾਇਆ ਤੇ ਖੁਦ ਉਸ ਦੇ ਪੈਸੇ ਵੀ ਦਿੱਤੇ। ਪੰਜਾਬ ਪੁਲਿਸ ਦੀ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕ ਪੰਜਾਬ ਪੁਲਿਸ ਦੀ ਸਿਫਤ ਕਰ ਰਹੇ ਨੇ। ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਦੀ ਵੀਡੀਓ ਵਾਇਰਲ ਹੋ ਰਹੀ ਹੈ। ਦਰਅਸਲ ਪੰਜਾਬ ਪੁਲਿਸ ਦੇ ਮਾੜੇ ਕੰਮਾਂ ਦੀ ਵੀਡੀਓ ਤਾਂ ਅਕਸਰ ਲੋਕ ਵਾਇਰਲ ਕਰ ਦਿੰਦੇ ਨੇ, ਪਰ ਹੁਣ ਇੱਕ ਪੁਲਿਸ ਮੁਲਾਜ਼ਮ ਵੱਲੋਂ ਇੱਕ ਅਜਿਹਾ ਕੰਮ ਕੀਤਾ ਗਿਆ ਜਿਸ ਨੂੰ ਦੇਖ ਕੇ ਹਰ ਕੋਈ ਪੰਜਾਬ ਪੁਲਿਸ ਦੀ ਸਿਫਤ ਕਰ ਰਿਹਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਗੰਜ ਸਾਹਿਬ ਲੋਕ ਆਪਣੇ ਪਰਿਵਾਰਾਂ ਦੇ ਨਾਲ ਚੁਪਹਿਰਾ ਕੱਟਣ ਵਾਸਤੇ ਪਹੁੰਚਦੇ ਨੇ, ਪਰ ਉੱਥੇ ਇੱਕ ਬਜ਼ੁਰਗ ਮਾਤਾ ਸੀ ਜਿਸ ਦੀ ਉਮਰ ਸੱਠ ਤੋਂ ਸੱਤਰ ਸਾਲ ਸੀ। ਉਹ ਵੀ ਚੁਪਹਿਰਾ ਕੱਟਣ ਵਾਸਤੇ ਪਹੁੰਚਦੇ ਨੇ, ਪਰ ਉਹਨਾਂ ਕੋਲੋਂ ਤੁਰਿਆ ਨਹੀਂ ਸੀ ਜਾ ਰਿਹਾ। ਫਿਰ ਤੁਸੀਂ ਦੇਖੋ ਕਿ ਪੰਜਾਬ ਪੁਲਿਸ ਦੇ ਇਸ ਮੁਲਾਜ਼ਮ ਨੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਫੜ ਕੇ ਬੜੇ ਅਦਬ ਸਤਿਕਾਰ ਦੇ ਨਾਲ ਰਿਕਸ਼ੇ ਦੇ ਉੱਪਰ ਬਿਠਾਇਆ ਤੇ ਖੁਦ ਉਸ ਦੇ ਪੈਸੇ ਵੀ ਦਿੱਤੇ। ਪੰਜਾਬ ਪੁਲਿਸ ਦੀ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕ ਪੰਜਾਬ ਪੁਲਿਸ ਦੀ ਸਿਫਤ ਕਰ ਰਹੇ ਨੇ। ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਦੀ ਵੀਡੀਓ ਵਾਇਰਲ ਹੋ ਰਹੀ ਹੈ। ਦਰਅਸਲ ਪੰਜਾਬ ਪੁਲਿਸ ਦੇ ਮਾੜੇ ਕੰਮਾਂ ਦੀ ਵੀਡੀਓ ਤਾਂ ਅਕਸਰ ਲੋਕ ਵਾਇਰਲ ਕਰ ਦਿੰਦੇ ਨੇ, ਪਰ ਹੁਣ ਇੱਕ ਪੁਲਿਸ ਮੁਲਾਜ਼ਮ ਵੱਲੋਂ ਇੱਕ ਅਜਿਹਾ ਕੰਮ ਕੀਤਾ ਗਿਆ ਜਿਸ ਨੂੰ ਦੇਖ ਕੇ ਹਰ ਕੋਈ ਪੰਜਾਬ ਪੁਲਿਸ ਦੀ ਸਿਫਤ ਕਰ ਰਿਹਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਗੰਜ ਸਾਹਿਬ ਲੋਕ ਆਪਣੇ ਪਰਿਵਾਰਾਂ ਦੇ ਨਾਲ ਚੁਪਹਿਰਾ ਕੱਟਣ ਵਾਸਤੇ ਪਹੁੰਚਦੇ ਨੇ, ਪਰ ਉੱਥੇ ਇੱਕ ਬਜ਼ੁਰਗ ਮਾਤਾ ਸੀ ਜਿਸ ਦੀ ਉਮਰ ਸੱਠ ਤੋਂ ਸੱਤਰ ਸਾਲ ਸੀ। ਉਹ ਵੀ ਚੁਪਹਿਰਾ ਕੱਟਣ ਵਾਸਤੇ ਪਹੁੰਚਦੇ ਨੇ, ਪਰ ਉਹਨਾਂ ਕੋਲੋਂ ਤੁਰਿਆ ਨਹੀਂ ਸੀ ਜਾ ਰਿਹਾ। ਫਿਰ ਤੁਸੀਂ ਦੇਖੋ ਕਿ ਪੰਜਾਬ ਪੁਲਿਸ ਦੇ ਇਸ ਮੁਲਾਜ਼ਮ ਨੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਫੜ ਕੇ ਬੜੇ ਅਦਬ ਸਤਿਕਾਰ ਦੇ ਨਾਲ ਰਿਕਸ਼ੇ ਦੇ ਉੱਪਰ ਬਿਠਾਇਆ ਤੇ ਖੁਦ ਉਸ ਦੇ ਪੈਸੇ ਵੀ ਦਿੱਤੇ। ਪੰਜਾਬ ਪੁਲਿਸ ਦੀ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕ ਪੰਜਾਬ ਪੁਲਿਸ ਦੀ ਸਿਫਤ ਕਰ ਰਹੇ ਨੇ। ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਦੀ ਵੀਡੀਓ ਵਾਇਰਲ ਹੋ ਰਹੀ ਹੈ। ਦਰਅਸਲ ਪੰਜਾਬ ਪੁਲਿਸ ਦੇ ਮਾੜੇ ਕੰਮਾਂ ਦੀ ਵੀਡੀਓ ਤਾਂ ਅਕਸਰ ਲੋਕ ਵਾਇਰਲ ਕਰ ਦਿੰਦੇ ਨੇ, ਪਰ ਹੁਣ ਇੱਕ ਪੁਲਿਸ ਮੁਲਾਜ਼ਮ ਵੱਲੋਂ ਇੱਕ ਅਜਿਹਾ ਕੰਮ ਕੀਤਾ ਗਿਆ ਜਿਸ ਨੂੰ ਦੇਖ ਕੇ ਹਰ ਕੋਈ ਪੰਜਾਬ ਪੁਲਿਸ ਦੀ ਸਿਫਤ ਕਰ ਰਿਹਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਗੰਜ ਸਾਹਿਬ ਲੋਕ ਆਪਣੇ ਪਰਿਵਾਰਾਂ ਦੇ ਨਾਲ ਚੁਪਹਿਰਾ ਕੱਟਣ ਵਾਸਤੇ ਪਹੁੰਚਦੇ ਨੇ, ਪਰ ਉੱਥੇ ਇੱਕ ਬਜ਼ੁਰਗ ਮਾਤਾ ਸੀ ਜਿਸ ਦੀ ਉਮਰ ਸੱਠ ਤੋਂ ਸੱਤਰ ਸਾਲ ਸੀ, ਉਹ ਵੀ ਚੁਪਹਿਰਾ ਕੱਟਣ ਵਾਸਤੇ ਪਹੁੰਚਦੇ ਨੇ, ਪਰ ਉਹਨਾਂ ਕੋਲੋਂ ਤੁਰਿਆ ਨਹੀਂ ਸੀ ਜਾ ਰਿਹਾ। ਫਿਰ ਤੁਸੀਂ ਦੇਖੋ ਕਿ ਪੰਜਾਬ ਪੁਲਿਸ ਦੇ ਇਸ ਮੁਲਾਜ਼ਮ ਨੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਫੜ ਕੇ ਬੜੇ ਅਦਬ ਸਤਿਕਾਰ ਦੇ ਨਾਲ ਰਿਕਸ਼ੇ ਦੇ ਉੱਪਰ ਬਿਠਾਇਆ ਤੇ ਖੁਦ ਉਸ ਦੇ ਪੈਸੇ ਵੀ ਦਿੱਤੇ। ਪੰਜਾਬ ਪੁਲਿਸ ਦੀ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕ ਪੰਜਾਬ ਪੁਲਿਸ ਦੀ ਸਿਫਤ ਕਰ ਰਹੇ ਨੇ।